ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਅ, ਤਰਨਤਾਰਨ ਸਾਹਿਬ ਤੋਂ ਜੇਕਰ ਆਪਾਂ ਦੂਰੀ ਦੀ ਗੱਲ ਕਰੀਏ ਤਾਂ ਪੰਜ ਛੇ ਕਿਲੋਮੀਟਰ ਦੀ ਦੂਰੀ ਹੋਵੇਗੀ ਸਰੀ ਹੈ ਜੀ। ਤੇ ਮਾਨੋਚਾਹਲ, ਸ਼ਬਾਜਪੁਰ ਤੇ ਅੱਗੇ ਜਿਹੜਾ ਦੋਸਤੋ ਇਹ ਦਿਆਲਪੁਰੇ ਨੂੰ ਰੋਡ ਚਲਾ ਜਾਂਦਾ ਤੇ ਛੇ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸਾਹਿਬ ਤੋਂ ਪਿੰਡ ਡਾਲੇਕੇ ਦੀ। ਤੇ ਖਾਸ ਵਿਜ਼ਿਟ ਤੁਸੀਂ ਇਸ ਪਿੰਡ ਕਰਨੀ ਹੈ ਦੋਸਤੋ। ਮਾਨੋਚਾਹਲ ਕਾਫੀ ਮਸ਼ਹੂਰ ਪਿੰਡ ਆ, ਉਹ ਵੀ ਥੋੜ੍ਹੀ ਦੂਰੀ 'ਤੇ ਆ। ਅੱਗੇ ਜਿਹੜਾ ਦੋਸਤੋ ਸ਼ਬਾਜਪੁਰ ਵੀ ਥੋੜ੍ਹੀ ਦੂਰੀ 'ਤੇ ਆ, ਠੀਕ ਆ। ਤੇ ਇਸ ਘਰੋਂ ਆਪਾਂ ਦੋਸਤੋ ਇੱਕ ਪਹਿਲਾਂ ਵੀਡੀਓ ਪਾਈ ਸੀਗੀ, ਵਹਿੜਾਂ ਦਿਖਾਈਆਂ ਸੀ ਤੁਹਾਨੂੰ। ਉਸ ਵੀਡੀਓ ਦੇ ਵਿੱਚ ਵੀ ਪੰਜ ਕੁ ਪਸ਼ੂ ਦਿਖਾਏ ਸੀਗੇ ਤੇ ਅੱਜ ਇਸ ਇੱਕ ਵਾਰ ਫੇਰ ਜਿਹੜੇ ਦੋਸਤੋ ਪਸ਼ੂ ਦਿਖਾਵਾਂਗੇ ਤੁਹਾਨੂੰ, ਚਾਰ ਪੰਜ ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਹੋਣਗੇ ਦੋਸਤੋ, ਤੇ ਦੋ ਬਿਲਕੁਲ ਗੱਭਣ ਨੇ, ਤਿਆਰੀ ਦੇ ਵਿੱਚ ਆ। ਇੱਕ ਲਾਸਟ ਦੇ ਵਿੱਚ ਝੋਟੀ ਦਿਖਾ ਦਾਂਗੇ, ਗੱਭਣ ਆ। ਅ, ਕਿੰਨੇ ਕੁ ਮਹੀਨੇ ਦੀ ਗੱਭਣ ਆ ਦੋਸਤੋ, ਉਹ ਪੂਰੀ ਗੱਲਬਾਤ ਆਪਾਂ ਵੀਰ ਜੋਗੇ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਓਨਰ ਮਾਲਕ ਆ ਵੀਰ ਜੋਗਾ। ਤੇ ਅੱਜ ਦੋਸਤੋ ਤਿੰਨ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ ਸਾਢੇ ਕੁ ਪੰਜ ਵਜੇ ਦਾ ਸਮਾਂ ਹੈਗਾ। ਪਸ਼ੂ ਅ, ਜਿਹੜਾ ਵੀ ਪਸੰਦ ਆਊਗਾ, ਇੱਕ ਰਿਕੁਐਸਟ ਜਿਹੜੀ ਦੋਸਤੋ ਪਹਿਲੀ ਫਸਟਲੀ ਇਹ ਹੁੰਦੀ ਹੈ ਵੀ ਜਿਹੜਾ ਵੀ ਪਸ਼ੂ ਪਸੰਦ ਆਊਗਾ ਤੁਹਾਨੂੰ, ਚਾਹੇ ਉਹ ਗੱਭਣ ਆ ਚਾਹੇ ਸੂਏ ਸਵਾਏ, ਪਸ਼ੂ ਨੂੰ ਟਿੱਪ ਕੇ ਤਸੱਲੀ ਕਰ ਸਕਦੇ ਹੋ। ਗੱਭਣ ਪਸ਼ੂ ਦੀ ਚਵਾਈ ਜਿਹੜੀ ਹੈ ਦੋਸਤੋ, ਜਿਹੜਾ ਪਸ਼ੂ ਦੁੱਧ 'ਤੇ ਚੱਲ ਰਿਹਾ, ਉਹ ਦੋ ਟਾਈਮ ਘਰ ਵਿਜ਼ਿਟ ਕਰਕੇ, ਚਵਾਈ ਕਰਕੇ, ਨਰਕ ਪਰਖ ਆਪਣੀ ਤਸੱਲੀ ਨਾਲ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਜੋਗੇ ਦੇ ਨਾਲ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਠੀਕ ਠਾਕ?
ਸਭ ਸਭ ਵਧੀਆ ਜੀ, ਸਭ ਵਧੀਆ, ਠੀਕ ਠਾਕ।
ਠੀਕ ਆ। ਜੋਗੇ ਭਾਈ, ਉਸ ਤੋਂ ਅ, ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਹੋ ਗਏ ਦਸ ਪੰਦਰਾਂ ਕੁ ਦਿਨ,
ਹਾਂਜੀ ਹਾਂਜੀ, ਇੰਨਾ ਟਾਈਮ ਹੋ ਗਿਆ ਜੀ।
ਤੇ ਪਸ਼ੂ ਵਿਕ ਗਏ ਸੀ ਸਾਰੇ ਫਿਰ?
ਹਾਂਜੀ, ਸਾਰੇ ਸੇਲ ਹੋ ਗਏ ਜੀ।
ਠੀਕ ਆ, ਠੀਕ ਆ।
ਹਾਂਜੀ
ਅੱਜ ਪੰਜ ਪਸ਼ੂ ਤਾਂ ਆਪਣੇ ਕੋਲ ਬਿਲਕੁਲ ਵਹਿੜਾਂ ਹੈ, ਜਿਨ੍ਹਾਂ ਦੇ ਤਿੰਨ ਵਹਿੜਾਂ ਸੂਈਆਂ ਸਵਾਈਆਂ ਤੇ ਦੋ ਗੱਭਣ ਨੇ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਝੋਟੀ ਇੱਕ ਦਿਖਾ ਦਾਂਗੇ।
ਹਾਂਜੀ।
ਤੇ ਪਸ਼ੂ ਵੀਰ ਜੀ ਇੱਕ ਤਾਂ ਇਹ ਦੱਸ ਦਿਓ ਵੀ ਰੇਟ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਜਿਹੜਾ ਅੱਜ ਮੌਜੂਦ ਆ।
ਅੱਜ ਜੀ ਆਪਣੇ ਕੋਲ ਤਿੰਨ ਵੈੜਾਂ ਹੈਗੀਆਂ ਜੀ ਪੈਂਤੀ ਹਜ਼ਾਰ ਵਾਲੀਆਂ ਜੀ, ਇੱਕ ਚਾਲੀ ਹਜ਼ਾਰ ਵਾਲੀ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂਜੀ,
ਇੱਕ ਚਾਲੀ ਹਜ਼ਾਰ ਵਾਲੀਆਂ, ਇੱਕ ਚਾਲੀ ਹਜ਼ਾਰ ਵਾਲੀ, ਬਾਕੀ ਪੈਂਤੀ ਪੈਂਤੀ ਹਜ਼ਾਰ ਵਾਲੀਆਂ।
ਤਿੰਨ।
ਠੀਕ ਹੈ ਜੀ। ਤੇ ਤਾਜ਼ੀਆਂ ਸੂਈਆਂ ਸਵਾਈਆਂ ਜੀ?
ਹਾਂਜੀ, ਦੋ ਸੂਣ ਵਾਲੀਆਂ ਜੀ, ਤਿੰਨ ਸੂਈਆਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆ ਜਾਓ ਵੀਰ ਜੋਗੇ, ਕਰੀਏ ਸਟਾਰਟ। ਆ ਜਾਓ ਵੀਰ, ਕਰਦੇ ਹਾਂ।
ਇੱਧਰੋਂ ਕਰ ਦਈਏ ਜੀ।
ਆ ਜਾਓ, ਆ ਜਾਓ। ਪਸ਼ੂ ਜਿਹੜੇ ਦੋਸਤੋ ਚੰਗੇ ਹੁੰਦੇ ਆ, ਚੰਗੇ ਪਸ਼ੂ ਦੀ ਭਾਵੇਂ ਤਸੱਲੀ ਆ ਉਹ ਵੀ ਕਰਨੀ ਬਣਦੀ ਆ, ਕਿਉਂਕਿ ਕਿਸੇ ਵੀਰ ਨੇ ਰਕਮ ਲਾਉਣੀ ਆ, ਚਾਹੇ ਪੈਸੇ ਦੋਸਤੋ ਥੋੜ੍ਹੇ ਹੋਣ ਚਾਹੇ ਬਹੁਤੇ, ਰਕਮ ਲੱਗਣੀ ਹੁੰਦੀ ਆ, ਠੀਕ ਆ। ਤੇ ਇਸ ਪਹਿਲੇ ਪਹਿਲੇ ਨੰਬਰ 'ਤੇ ਵੈੜ ਦੀ ਕੀ ਡਿਟੇਲ ਆ ਵੀਰ?
ਇਹ ਜੀ ਪਹਿਲੇ ਸੂਏ ਹੈਗੀ ਜੇ।
ਪਹਿਲਣ?
ਹਾਂਜੀ, ਪਹਿਲੇ ਹੈਗੀ ਆ ਤੇ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ, ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ, ਸੂਈ ਨੂੰ।
ਠੀਕ ਆ ਜੀ। ਬੱਚਾ ਥੱਲੇ?
ਬੱਚਾ ਬੱਚਾ ਜੀ।
ਬੱਚਾ ਆ ਗਿਆ, ਠੀਕ ਹੈ।
ਹਾਂਜੀ
ਮੇਲ ਕਾਫ ਹੈ ਭਰਾਵੋ, ਦਸ ਬਾਰਾਂ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਪਲੂਣ ਬੱਚੀ, ਪਹਿਲਾ ਸੂਆ ਇਹ ਬੱਚੀ ਸੂਈ ਆ, ਠੀਕ ਆ।
ਹਾਂਜੀ।
ਤੇ ਆਹ ਫੇਸ ਕੁਆਲਿਟੀ ਆ।
ਬੰਦ।
ਆਹ ਦੇਖੋ ਜੀ, ਠੀਕ ਆ, ਸਿੰਗ ਥੋੜ੍ਹੇ ਥੋੜ੍ਹੇ ਬੇਸ਼ੱਕ ਹੈਗੇ ਆ, ਠੀਕ ਆ। ਤੇ ਆਹ ਜਿਹੜਾ ਥਣ ਲੇਵਾ। ਅੱਛਾ ਵੀਰ ਜੀ, ਦੁੱਧ ਕਿੰਨਾ ਕੁ ਹੁਣ ਥੱਲੇ ਹਾਜ਼ਰ ਆ?
ਦੁੱਧ ਜੀ ਹੁਣ ਮੌਜੂਦਾ ਇਸ ਟਾਈਮ ਅੱਠ ਕਿਲੋ ਹੈਗਾ ਜੀ।
ਅੱਠ ਕਿਲੋ।
ਇਹ ਜੀ ਚੋਈ ਵੀ ਨੌ ਵਜੇ ਜੀ ਅੱਜ, ਤੇ ਅੱਜ ਹੀ ਆਈਆਂ ਜੀ ਸਵੇਰੇ।
ਅੱਜ ਮਾਰਨਿੰਗ ਲੇਟ ਹੀ ਚਵਾਈ ਹੋਈ ਫਿਰ।
ਲੇਟ ਚਵਾਈ ਹੋਈ ਆ, ਇੱਕ ਇਹ ਵੈੜ ਦੀ ਤੇ ਇੱਕ ਇਹ ਵੈੜ ਦੀ ਲੇਟ, ਦੋਵੇਂ ਨੌ ਵਜੇ ਚੋਈਆਂ ਜੀ।
ਅੱਛਾ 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 ਜੀ।
ਹਾਂਜੀ।
ਸੋ ਦੋਸਤੋ, ਥੋੜ੍ਹੇ ਜਿਹੇ ਲੇਟ ਪਸ਼ੂ ਆਏ ਸੀਗੇ, ਠੀਕ ਆ, ਉਹ ਹਿਸਾਬ ਨਾਲ ਤੁਸੀਂ ਵੰਡ ਲਾ ਲਿਓ। ਸਾਢੇ ਕੁ ਪੰਜ ਵਜੇ ਹੁਣ ਸਮਾਂ ਹੈ ਅਤੇ ਮਾਰਨਿੰਗ ਨੌ ਕੁ ਵਜੇ ਚਵਾਈ ਲੇਟ ਹੀ ਕੀਤੀ ਆ। ਸੋ ਬਾਕੀ ਬਣਾ ਥਣਾ ਜੋ ਵੀ ਹੋਊਗਾ ਓਰੀਜਨਲ, ਉਹ ਬਿਲਕੁਲ ਤੁਹਾਨੂੰ ਵਿਖਾਈ ਦੇਵੇਗਾ, ਠੀਕ ਆ ਜੀ, ਜੋ ਦਿਖਾਵਾਂਗੇ ਆਪਾਂ।
ਬਾਕੀ ਵੀਰ ਜੀ ਦੁੱਧ ਕਰੂਗੀ ਬਾਰਾਂ ਕਿਲੋ ਇਹ ਕਰੂਗੀ ਤੇ ਪੰਦਰਾਂ ਕਿਲੋ ਇਹ ਦੁੱਧ ਕਰੂਗੀ ਜੀ।
ਹਾਂਜੀ, ਜਿਹੜੇ ਦੂਜੇ ਨੰਬਰ 'ਤੇ ਹੈ ਜੀ।
ਹਾਂਜੀ ਹਾਂਜੀ, ਦੁੱਧ ਕਰਨਗੇ ਦੋਵੇਂ, ਘਰੋਂ ਆਈਆਂ ਜੀ, ਉਹੋ ਜਿਹੇ ਘਰੋਂ ਆਈਆਂ, ਸਾਂਭ ਕੇ ਦੁੱਧ ਕਰਨਾ ਨਾ ਜੀ।
ਠੀਕ ਹੈ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਨਾਲ
ਅੱਛਾ ਵੀਰ ਜੀ, ਬਾਕੀ ਥਣਾਂ ਦੀ ਚਵਾਈ ਦੀ ਕਿਵੇਂ ਆ?
ਬਿਲਕੁਲ ਸਹੀ ਹੈ ਜੀ, ਓਕੇ।
ਠੀਕ ਆ, ਫਿਰ ਖੋਲ੍ਹ ਕੇ ਦਿਖਾਈਏ ਵੀਰ ਜੀ, ਆ ਦਿਖਾਓ।
ਹਾਂਜੀ,
ਪਹਿਲਾ ਸੂਆ ਭਰਾਵੋ, ਠੀਕ ਆ, ਅਤੇ ਅੱਠ ਕਿੱਲੋ ਜਿਹੜਾ ਹੁਣ ਮੌਕੇ ਦਾ ਅੱਜ ਹਾਜ਼ਰ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਅੱਠ ਕਿੱਲੋ, ਠੀਕ ਆ ਜੀ। ਵੱਛਾ ਥੱਲੇ ਆ, ਬੱਚਾ ਜਿਹੜਾ ਵੱਛਾ, ਅਤੇ ਨਵੀਂ ਵਹਿੜ ਆ ਜਿਹੜੀ ਦੋਸਤੋ ਬਿਲਕੁਲ ਵੱਛੀ ਆ ਅਤੇ ਸੂਆ ਪਹਿਲਾ, ਠੀਕ ਆ ਜੀ। ਆਰਡਰ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਨੂੰ ਦੱਸ ਦਿੱਤੀ ਆ ਦੋਸਤੋ, ਲੇਵਟੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਬਿਲਕੁਲ ਥਣ ਜਿਹੜਾ ਦੋਸਤੋ ਹੱਥੀਂ ਚਵਾਈ ਵਾਲਾ, ਜਿਹੜਾ ਥਣ ਬਿਲਕੁਲ ਹੱਥੀਂ ਚਵਾਈ ਵਾਲਾ ਹੋਇਆ ਦੋਸਤੋ ਦੱਸਿਆ ਜਾਊਗਾ, ਕੋਈ ਥਣ ਛੋਟਾ ਸਮੋਲ ਸਾਈਜ਼ ਹੋਇਆ ਉਹ ਵੀ ਦੱਸਿਆ ਜਾਊਗਾ, ਠੀਕ ਹੈ ਜੀ। ਅਤੇ ਪੂਰੀ ਪਕੜ ਵਾਲਾ ਥਣ ਆ ਅਤੇ ਚਵਾਈ ਜਿਹੜੀ ਆ ਤੁਸੀਂ ਈਜ਼ੀਲੀ ਕਰ ਸਕਦੇ ਹੋ। ਅੱਛਾ ਵੀਰ ਜੋਗੇ, ਕਿੰਨਾ ਕੁ ਲੈਣੇ ਦੇਣੇ ਫਿਰ, ਕੀ ਮੁੱਲ ਲੈਂਦਾ?
ਮੁੱਲ ਜੀ ਆਪਾਂ ਚਾਲੀ ਹਜ਼ਾਰ ਦਾ ਮੰਗਦੇ ਹਾਂ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ ਜੀ,
ਬਾਕੀ ਪੈਂਤੀ ਵਿੱਚੋਂ ਵੀ ਛੋਟ ਕਰ ਦਾਂਗੇ, ਕੋਈ ਗੱਲ ਨਹੀਂ।
ਪੈਂਤੀ ਹਜ਼ਾਰ ਚੋਂ ਵੀ ਪੈਂਤੀ ਹਜ਼ਾਰ ਚੋਂ ਭਰਾਵੋ ਛੋਟ ਹੋ ਜਾਊਗੀ।
ਹਾਂਜੀ, ਕਰ ਦਾਂਗੇ।
ਬਾਕੀ ਮੁੱਲ ਡਿਮਾਂਡ ਦੀ ਜੇਕਰ ਗੱਲ ਕਰੀਏ ਚਾਲੀ ਹਜ਼ਾਰ ਆ, ਠੀਕ ਆ, ਅਤੇ ਪੈਂਤੀ ਦੇ ਵਿੱਚੋਂ ਵੀ ਛੋਟ ਛੱਪਾ ਜਿਹੜਾ ਹੈਗਾ ਉਹ ਹੋ ਜਾਊਗਾ। ਅਤੇ ਚਵਾਈ ਚਵੂਈ ਚੰਗੀ ਬਾਈਆਂ ਦਾ ਵਧੀਆ ਲੱਗੀ ਆ। ਬੱਚਾ ਤੁਹਾਨੂੰ ਥੱਲੇ ਵਿਖਾਤਾ ਦੋਸਤੋ, ਮੇਲ ਕਾਫ ਆ, ਠੀਕ ਆ। ਸੈਕਿੰਡ ਨੰਬਰ 'ਤੇ ਆਪਾਂ ਜਿਹੜੀ ਤੁਹਾਨੂੰ ਅੱਗੇ ਵਹਿੜ ਦਿਖਾਉਣੀ ਆ, ਅਤੇ ਭਾਰੀ ਭੂਰੀ ਆ, ਵਜਨਦਾਰ ਆ ਅਤੇ ਤਾਜ਼ੀ ਇਹ ਵੀ ਸੂਈ ਲੱਗਦੀ ਜਾਪਦੀ ਆ। ਬਾਕੀ ਗੱਲ ਕਰਦੇ ਆ। ਭਾਜੀ, ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹ ਜੀ ਕੱਲ੍ਹ ਸਵੇਰੇ ਸੂਈ ਜੀ ਜੀ।
ਅੱਛਾ, ਕੱਲ੍ਹ ਹੀ ਸੂਈ ਹੈ ਜੀ, ਕੱਲ੍ਹ ਤੜਕੇ ਮਾਰਨਿੰਗ ਸੂਈ ਆ ਦੋ ਜੂਨ ਨੂੰ।
ਹਾਂਜੀ, ਤੜਕੇ ਸੂਈ ਹੈ ਜੀ। ਹਾਂਜੀ ਹਾਂਜੀ ਹਾਂਜੀ
ਅਤੇ ਹੁਣ ਤਾਂ ਫਿਰ ਬੌਲੇ ਦੇ ਵਿੱਚ ਕੋਈ ਦੋ ਡੰਗ ਚਵਾਈ ਹੋ ਗਈ ਆ।
ਹਾਂਜੀ ਹਾਂਜੀ,
ਕੀ ਦੋ ਡੰਗ ਦੇ ਵਿੱਚ ਚਵਾਈ, ਇੱਕ ਤਾਂ ਧਾਰਾਂ ਦੀ ਦੱਸ ਦਿਓ ਵੀ ਥਣਾਂ ਦੀ ਸਾਫ਼ ਵਧੀਆ ਨਿਕਲੀ ਆ।
ਬਿਲਕੁਲ ਸਹੀ ਹੈ ਜੀ।
ਠੀਕ ਆ, ਦੋ ਡੰਗ ਦਾ ਕਿੰਨਾ ਕੁ ਬੌਲਾ ਕਾਊਂਟ ਹੋ ਗਿਆ ਜੀ?
ਬੋਲਾ ਜੀ ਇਹਦੇ ਥੱਲੇ ਜਿਹੜੀ ਲਾਸਟ ਹੁਣ ਸਵੇਰੇ ਚਵਾਈ ਕੀਤੀ ਆ ਜੀ, ਚਾਰ ਕਿਲੋ ਸਵੇਰੇ ਚੋਇਆ, ਅੱਠ ਕਿਲੋ ਬੋਲਾ ਮੰਨ ਕੇ ਚੱਲੋ ਜੀ।
ਹਾਂਜੀ, ਅੱਠ ਕੁ ਕਿੱਲੋ, ਠੀਕ ਆ।
ਹਾਂਜੀ
ਬੱਚਾ ਇਹਨੇ ਵੀ ਬੱਚਾ ਹੀ ਹੈ ਜੀ?
ਹਾਂ, ਵੱਛੀ ਇਹਦੇ ਮਗਰ
ਵੱਛੀ ਜੀ, ਵੱਛੀ।
ਵੱਛੀ ਆ।
ਜੀ। ਹਾਂਜੀ,
ਸੈਕਿੰਡ ਨੰਬਰ, ਦੂਜੇ ਨੰਬਰ 'ਤੇ ਜਿਹੜੀ ਦੋਸਤੋ ਵੇਰਵਾ ਪਾ ਦਿੰਦੇ ਆਪਾਂ, ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਆ, ਵੱਛੀ ਆ, ਠੀਕ ਆ ਜੀ। ਸੂਆ ਦੂਜਾ ਹੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਦੂਜਾ ਹੀ ਹੋਵੇਗਾ, ਠੀਕ ਆ, ਦੂਜਾ ਸੂਆ, ਸੈਕਿੰਡ ਟਾਈਮਰ ਆ ਅਤੇ ਥੱਲੇ ਬੱਚਾ ਜਿਹੜਾ ਵੱਛੀ ਹੈ।
ਦੂਜਾ ਸੂਆ।
ਕੱਲ੍ਹ ਦੋਸਤੋ ਦੋ ਜੂਨ ਨੂੰ ਇਹ ਸੂਈ ਆ, ਠੀਕ ਆ, ਨਾੜੂ ਬੱਚੇ ਦੇ ਨਾਲ, ਠੀਕ ਆ। ਆਹ ਵੱਛੀ ਹੈ ਤੇ ਥਣ ਲੇਵਾ ਜਿਹੜਾ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਬਹਿਣੀ ਵਾਲੇ ਪਾਸਿਓਂ ਆ ਕਰੋ ਚੈੱਕ ਜੀ। ਬੌਲੇ ਦੇ ਵਿੱਚ ਆ, ਕਿਉਂਕਿ ਕੱਲ੍ਹ ਮਾਰਨਿੰਗ ਦੀ ਜਿਹੜੀ ਸੂਈ ਹੈ ਦੋਸਤੋ, ਸ਼ਾਮ ਨੂੰ ਅੱਜ ਮਾਰਨਿੰਗ ਜਿਹੜੀ ਦੋ ਡੰਗ ਦੀ ਜਿਹੜੀ ਚਵਾਈ ਹੋ ਗਈ ਹੈ, ਠੀਕ ਆ। ਤੇ ਬੌਲਾ ਕੋਈ ਅੱਠ ਕਿਲੋ ਜਿਹੜਾ ਕਾਊਂਟ ਤੁਸੀਂ ਕਰ ਸਕਦੇ ਹੋ। ਥਣ ਲੇਵਾ ਬਹੁਤ ਵਧੀਆ, ਬਿਲਕੁਲ ਮੋਟਾ, ਜਿਵੇਂ ਆਪਾਂ ਕਹਿ ਦਿੰਦੇ ਮੋਟਾ ਗੁੱਲ ਥਣ ਵੀ ਉਹ ਟਾਈਪ ਦਾ ਥਣ ਆ, ਠੀਕ ਹੈ ਜੀ। ਤੇ ਇਹਦੀ ਵੀ ਚਵਾਈ ਮਾਰਨਿੰਗ ਨੌ ਵਜੇ ਦੱਸਿਆ ਜੀ, ਅੱਜ ਹੀ ਆਈਆਂ ਆਪਣੇ ਕੋਲ ਇੱਥੇ?
ਹਾਂਜੀ, ਇਹਦੀ ਵੀ ਨੌ ਵਜੇ ਹੋਈ ਸਵੇਰੇ। ਹਾਂਜੀ, ਦੋ ਆਈਆਂ, ਇੱਕ ਇਹ ਤੇ ਇੱਕ ਉਹ ਆਈ, ਦੋਵੇਂ ਸਵੇਰੇ ਆਈਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਫਿਰ ਮਤਲਬ ਕਿ ਚਵਾਈ ਫਿਰ ਇਹਦੀ ਆਪਾਂ ਕੱਲ੍ਹ ਵੀ ਕੀਤੀ ਸੀਗੀ ਆਪਦੇ ਹੱਥੀਂ?
ਹਾਂਜੀ, ਕੱਲ੍ਹ ਸ਼ਾਮੀ ਪਹਿਲਾਂ ਉੱਥੇ ਚੋਈ ਆ ਅਗਲਿਆਂ ਦੇ ਘਰੇ, ਤੇ ਅੱਜ ਜਿਹੜੀ ਆ ਉਹ ਘਰੇ ਲਿਆਣ ਕੇ ਚੋਈ, ਬਣੀ ਤਣੀ ਵੇਖ ਲਈ ਹੈ।
ਹਾਂਜੀ ਹਾਂਜੀ, ਨੌ ਵਜੇ ਚੋਈ ਅੱਜ ਹੈ ਨਾ ਇੱਥੇ ਆ ਕੇ।
ਹਾਂਜੀ, ਘਰੇ ਲਿਆਣ ਕੇ ਚੋਈਆਂ ਜੀ।
ਹਾਂ ਠੀਕ।
ਹਾਂਜੀ।
ਅੱਛਾ ਵੀਰ ਜੋਗੇ, ਕਿੰਨਾ ਕੁ ਲੈਣ ਦੇਣ ਦਾ ਕੀ ਮੁੱਲ?
ਇਹਦਾ ਜੀ ਮੁੱਲ ਕਰਦੇ ਹਾਂ ਆਪਾਂ ਪੈਂਤਾਲੀ ਹਜ਼ਾਰ ਜੀ, ਚਾਲੀ ਦੀ ਦੇ ਦਾਂਗੇ ਜੀ।
ਪੰਤਾਲੀ ਆ, ਚਾਲੀ ਦੀ, ਉਹਦੇ 'ਚ ਵੀ ਹੋ ਜਾਊਗਾ ਮਾਣ ਤਾਨ।
ਹਾਂਜੀ, ਕਰ ਦਾਂਗੇ ਜੀ,
ਠੀਕ ਆ, ਦਿਖਾ ਦਈਏ ਜੀ, ਆ ਜਾਓ। ਪੰਤਾਲੀ ਡਿਮਾਂਡ ਹੈ ਭਰਾਵੋ, ਤੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ। ਚਾਲੀ ਤੇ ਚਾਲੀ ਦੇ ਵਿੱਚੋਂ ਵੀ ਹੋ ਜਾਊਗਾ ਕੋਈ ਛੋਟ ਛਾਪਾ ਮੌਕੇ ਦਾ, ਠੀਕ ਆ। ਵੱਡੀ ਵੈੜ ਆ, ਕੱਦ ਕਾਠੀ ਸੋਹਣਾ, ਭਾਰਾ ਪਿੰਡਾ, ਬਿਲਕੁਲ ਸਰੀਰ ਵਜਨਦਾਰ ਜਿਹੜੀ ਆ। ਜੇਕਰ ਆਪਾਂ ਸਰੀਰ ਵਾਈ ਦੇਖੀਏ ਤੇ ਵਜਨ ਵਾਲੀ ਹੈ, ਠੀਕ ਆ। ਜਿਵੇਂ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਕਈ ਵਾਰ ਪਸ਼ੂ ਬਿਲਕੁਲ ਲਿੱਸਾ ਜਿਹਾ ਜਾਂ ਆਪਾਂ ਕਹਿੰਦੇ ਵੀ ਪਸ਼ੂ ਟੁੱਟਾ ਜਾਪਦਾ ਵਾ, ਪਰ ਉਸ ਅਕੋਰਡਿੰਗ ਦੇਖੀਏ ਤਾਂ ਪੂਰੀ ਹੈਵੀ ਬੋਡੀ weight ਦੀ ਆ, ਰਾਜੀ ਹਜੇ ਵੀ, ਠੀਕ ਆ। ਤੇ ਆਹ ਹਵਾਨਾ ਜੇ ਕੱਲਾ ਕੱਲਾ ਥਣ ਆ ਦੋਸਤੋ, ਨਖੇੜ ਨਖੂੜ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਗਲੇ ਪਿਛਲੇ ਥਣਾਂ ਦਾ ਜਿਹੜਾ ਨਖੇੜ ਆ ਉਹ ਵੀ ਵਧੀਆ ਹੈ, ਠੀਕ ਆ। ਤੇ ਚਵਾਈ ਵਜਨ ਦਾ ਵਧੀਆ ਲੱਗੀ ਹੈ, ਤੇ ਅੱਠ ਕਿਲੋ ਬੋਲੇ ਦੇ ਵਿੱਚ ਆ ਹੁਣ। ਚਾਲੀ ਦੇ ਵਿੱਚੋਂ ਛੋਟ ਛੱਪਾ ਹੈ ਜੀ ਹੋ ਜਾਊਗਾ, ਠੀਕ ਹੋ ਜੂ ਥੋੜ੍ਹਾ ਬਹੁਤਾ, ਠੀਕ ਹੈ ਵੀਰ।
ਥੋੜ੍ਹਾ ਬਹੁਤਾ ਹੋ ਜੂ ਇਹਦੇ ਵਿੱਚ ਜੀ। ਹਾਂਜੀ।
ਤੇ ਬਾਕੀ ਦੋਸਤੋ ਲਾਸਟ ਦੇ ਵਿੱਚ ਜਿੰਨੇ ਪਸ਼ੂ ਦਿਖਾਵਾਂਗੇ ਜਿਹੜੇ ਸੂਏ ਸਵਾਏ ਨੇ ਵਹਿੜਾਂ, ਇਹਨਾਂ ਦੀ ਧਾਰ ਮਾਰ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਚੈੱਕ ਕਰਾ ਦਾਂਗੇ। ਸੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹੇ, ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਉਹ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਕਰ ਸਕਦੇ ਹੋ। ਪੂਰਾ ਦੁੱਧ ਜੇਕਰ ਕਿਸੇ ਨੇ ਵੀਰ ਨੇ ਚਵਾ ਕੇ ਵੇਖਣਾ ਤਾਂ ਤੁਸੀਂ ਉਹ ਜਿਹੜਾ ਵੀਡੀਓ ਕਾਲ 'ਤੇ ਇੱਕ ਟਾਈਮ ਦੀ ਚੁਆਈ ਜਿਹੜੀ ਆ ਵੇਖਣ ਤੋਂ ਬਾਅਦ ਇੱਕ ਟਾਈਮ ਘਰ ਵਿਜ਼ਿਟ ਕਰਕੇ ਵੀ ਕਰ ਸਕਦੇ ਹੋ। ਅੱਛਾ ਵੀਰ ਜੀ, ਆਹ ਆ ਗਈ ਤੀਜੇ ਨੰਬਰ 'ਤੇ ਵਹਿੜ ਆਪਣੇ ਕੋਲ, ਤੇ ਇਹਦਾ ਪਾਈਏ ਚਾਨਣਾ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ ਐਤਕੀ।
ਦੂਜੇ ਸੂਏ ਵੀ ਬੱਚਾ ਇਹਨੇ ਥੱਲੇ, ਵੱਛੀ ਥੱਲੇ ਆ ਗਈ ਹੈ ਜੀ,
ਹਾਂਜੀ। ਵੱਛੀ ਵੱਛੀ ਜੀ ਇਹਦੇ ਮਗਰ। ਹਾਂਜੀ, ਪੰਦਰਾਂ ਕੁ ਦਿਨਾਂ ਦੀ ਸੂਈ ਹੈ।
ਪੰਦਰਾਂ ਦਿਨ ਹੋ ਗਏ ਆ, ਠੀਕ ਆ।
ਹਾਂਜੀ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਜੀ ਇਹਦੇ ਥੱਲੇ?
ਦੁੱਧ ਦੇ ਥੱਲੇ ਇਸ ਟਾਈਮ ਹੈਗਾ ਜੀ ਦਸ ਤੋਂ ਗਿਆਰਾਂ ਕੁ ਲੀਟਰ ਹੈਗਾ ਜੀ।
ਦਸ ਤੋਂ ਗਿਆਰਾਂ ਲੀਟਰ, ਠੀਕ ਹੈ ਜੀ।
ਹਾਂਜੀ।
ਦਸ ਤੋਂ ਗਿਆਰਾਂ ਲੀਟਰ ਭਰਾਵੋ ਇਹਦੇ ਬਿਲਕੁਲ ਥੱਲੇ ਦੁੱਧ ਆ ਜਿਹੜਾ ਹਾਜ਼ਰ ਆ, ਠੀਕ ਹੈ ਜੀ। ਦਸ ਤੋਂ ਗਿਆਰਾਂ ਲੀਟਰ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਵੱਛੀ ਆ ਥੱਲੇ, ਫੀਮੇਲ ਕਾਫ ਆ। ਆਹ ਬੱਚਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਆਹ ਜਿਹੜਾ ਥਣ ਦੇ ਵੇਖੋ ਜੀ, ਬਾਕੀ ਵੀਰ ਜੋਗੇ, ਬਾਕੀ ਚਬਾਈ ਚਬੂਈ ਕਿੱਦਾਂ ਦੀ ਹੈ?
ਬਿਲਕੁਲ ਵਧੀਆ ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਚਵਾਈ ਸਾਰੀ।
ਪੋਲੀ ਪੂਲੀ ਧਾਰ ਦੀ? ਠੀਕ ਆ। ਤੇ ਇੱਕ ਆ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਗੋਡੇ ਤੇ ਕੋਈ ਮਤਲਬ ਕਿ ਜਮਾਂਦਰੂ ਹੀ ਹੈ ਜਾਂ ਕਿਵੇਂ ਜੀ?
ਇਹ ਪਹਿਲਾਂ ਦਾ ਹੀ ਹੈ ਸਟਾਰਟਿੰਗ ਤੋਂ।
ਠੀਕ ਆ, ਠੀਕ ਆ।
ਹਾਂਜੀ।
ਗੋਡੇ ਤੋਂ ਜਿਹੜਾ ਦੋਸਤੋ ਜਿਵੇਂ ਇੱਕ ਥੋੜ੍ਹਾ ਜਿਹਾ ਹਾਰਡ ਹਾਰਡ ਜਿਵੇਂ ਆਪਾਂ ਰਸੌਲੀ ਟਾਈਪ ਕਹਿ ਦਿੰਦੇ, ਪੱਕਾ ਹੀ ਹੈ, ਠੀਕ ਹੈ, ਹਿਲਦਾ ਜੁਲਦਾ ਨਹੀਂ ਵੀ ਜਿਵੇਂ ਕਈ ਵਾਰ ਪਸ਼ੂਆਂ ਦੇ ਜਮਾਂਦਰੂ ਜਾਂ ਮਤਲਬ ਕਿ ਹੈ ਨਾ ਬਚਪਨ ਤੋਂ, ਉਹ ਤੁਸੀਂ ਦੱਸ ਦਿੰਦੇ। ਵੈਸੇ ਚਲੋ ਆਪਣਾ ਫਰਜ਼ ਬਣਦਾ, ਬਾਕੀ ਤੋਰ ਕੇ ਤਸੱਲੀ ਨਾਲ ਤੁਹਾਨੂੰ ਦੋ ਗੇੜੇ ਵੱਧ ਕਢਾ ਕੇ ਵਿਖਾ ਦਿੰਦੇ ਹਾਂ। ਹਾਂਜੀ, ਤੋਰ ਦਈਏ ਵੀਰ ਨੂੰ।
ਅੱਛੀ।
ਤੇ ਆਹ ਦੇਖੋ ਜੀ, ਲੰਮਾ ਲਿਆ ਜਾ ਕੇ ਵੀਰ ਇੱਕ ਵਾਰੀ ਨਾ ਫਿਰ ਬੈਕ ਤੋਰਦੇ ਆ ਜੀ।
ਹੋਰ ਤੋਰ ਦੇ ਕੋਈ ਬਾਅਦ ਚ।
ਬਾਕੀ ਹਵਾਨਾ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਦਸ ਗਿਆਰਾਂ ਗਿਆਰਾਂ ਲੀਟਰ ਪੱਕਾ ਦੁੱਧ ਹੋਊਗਾ ਨਾ ਜੀ ਇਹਦੇ ਥੱਲੇ?
ਹਾਂਜੀ ਹਾਂਜੀ ਵੀਰੇ, ਹੈਗਾ ਜੀ।
ਗਿਆਰਾਂ ਲੀਟਰ ਪੱਕਾ ਦੁੱਧ ਆ ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ, ਠੀਕ ਹੈ। ਆਹ ਦੇਖੋ ਜੀ, ਲਓ ਜੀ,
ਹਾਂਜੀ ਬਸ।
ਠੀਕ ਆ। ਅੱਛਾ ਵੀਰ ਜੀ, ਲੈਣ ਦੇਣ ਫਿਰ ਇਹਦਾ ਕੀ ਕਰਤਾ?
ਇਹਦਾ ਜੀ ਮੁੱਲ ਕਰਦੇ ਚਾਲੀ ਹਜ਼ਾਰ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀ ਜੀ।
ਹਾਂਜੀ, ਪੈਂਤੀ ਹਜ਼ਾਰ ਦੀ ਵੀ ਹੋ ਜੂਗੀ।
ਹਾਂਜੀ, ਛੋਟ ਛਾਟ ਕਰ ਦਾਂਗੇ ਇਹਦੇ ਵਿੱਚ, ਕੋਈ ਗੱਲ ਨਹੀਂ, ਖੁੱਲ੍ਹੀ ਜੀ।
ਠੀਕ ਹੈ ਵੀਰ, ਪੈਂਤੀ ਹਜ਼ਾਰ ਦੀ ਭਰਾਵੋ ਇਹ ਵੀ ਵਹਿੜ ਦਿੱਤੀ ਜਾਊਗੀ ਪੈਂਤੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਬਿਲਕੁਲ ਤਾਜ਼ੇ ਸੂਏ ਸੋਏ ਪਸ਼ੂ ਆ। ਅਡਰ ਕੁਆਲਿਟੀ ਤੁਹਾਨੂੰ ਆਪਾਂ ਦਿਖਾਤੀ ਆ ਤਸੱਲੀ ਦੇ ਨਾਲ। ਥਣ ਬਿਲਕੁਲ ਇੱਕੋ ਜਿਹੇ, ਪਿੱਛੋਂ ਲੇਵਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਵੇਖ ਲਓ, ਸੱਜੇ ਖੱਬਿਓਂ ਵੇਖ ਲਓ, ਇੱਕ ਸਾਰ ਜਿਹੜਾ ਲੇਵਾ ਇੱਕੋ ਜਿਹੇ ਜਿਹੜੇ ਥਣ ਥੁਣ, ਠੀਕ ਹੈ। ਠੀਕ ਅੱਗੇ ਦੋ ਵਹਿੜਾਂ ਦਿਖਾ ਦਿੰਦੇ ਆ ਜੀ, ਬਿਲਕੁਲ ਗੱਭਣ ਨੇ, ਠੀਕ ਹੈ, ਦੋਨੋਂ ਵਹਿੜਾਂ ਗੱਭਣ ਨੇ। ਅਤੇ ਆਹ ਜਿਹੜੀ ਵੀਰ ਜੀ ਚੌਥੇ ਨੰਬਰ 'ਤੇ ਆਹ ਵਹਿੜ ਆ, ਡਿਟੇਲ ਇਹਦੀ ਸੂਆ
ਹਾਂਜੀ। ਇਹ ਪਹਿਲੇ ਸੂਏ ਜੀ।
ਪਹਿਲੇ ਨਹੀਂ ਹੈ?
ਹਾਂਜੀ, ਪਹਿਲੇ ਨੇ ਜੀ।
ਠੀਕ ਆ। ਤਾਂ ਦਿਨ ਹਜੇ ਲੈ ਜਾਂਦੀ ਹੈ ਵੀ?
ਹਾਂਜੀ, ਦਿਨ ਖੜਦੀ ਏ, ਦਸ ਬਾਰਾਂ ਦਿਨ ਲੈ ਜੇ, ਪੰਦਰਾਂ ਦਿਨ ਲੈ ਜੇ।
ਲੈ ਜੂਗੀ ਦਸ ਦਿਨ ਤੋਂ ਉੱਪਰ।
ਹਾਂਜੀ, ਦਸ ਕੁ ਦਿਨ ਲੈ ਜਾਊਗੀ ਜੀ।
ਠੀਕ ਹੈ,
ਦਸ ਕੁ ਦੇ ਲਗਭਗ ਹੀ ਆ, ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ।
ਠੀਕ ਹੈ, ਠੀਕ ਹੈ। ਦਸ ਦਿਨ ਤੋਂ ਜਿਹੜੇ ਦੋਸਤੋ ਉੱਪਰ ਦਿਨ ਲੈ ਜੂਗੀ, ਠੀਕ ਆ। ਭਲ ਭੁਲ ਇਹਨੂੰ ਕਾਫੀ ਹੈ ਜੀ।
ਹਾਂਜੀ, ਇਹ ਗਿੱਲੇ ਥਾਂ ਤੇ ਬੱਝੀ ਰਹੀ ਤੇ ਤਾਂ ਕਰਕੇ ਜੀ।
ਅੱਛਾ ਅੱਛਾ।
ਹਾਂਜੀ
ਬਾਕੀ ਆਹ ਥਣ ਥੁਣ ਜੀ, ਠੀਕ ਆ। ਤੋਰ ਦਈਏ ਵੀਰ ਜੀ ਇਹਨੂੰ ਵੀ?
ਹਾਂਜੀ।
ਖੋਲ ਦਈਏ। ਸੂਆ ਪਹਿਲਾ ਸੂਣਾ ਇਹਨੇ ਵੀ, ਠੀਕ ਆ, ਪਹਿਲਾ ਸੂਆ ਸੂਣਾ ਤੇ ਬਿਲਕੁਲ ਕੱਦ ਕੁੱਦ ਜਿਹੜਾ ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਪਹਿਲੇ ਸੂਏ ਸੂਣਾ ਜੀ।
ਤੇ ਇਹ ਬਿਲਕੁਲ ਜਿਹੜਾ ਦੋਸਤੋ ਅੱਗੇ ਵਹਿੜਾਂ ਜਿਹੜੀਆਂ ਹੁਣ ਤੁਹਾਨੂੰ ਵਿਖਾਉਣ ਡਏ ਆਪਾਂ, ਇਹ ਪੰਜਵੇਂ ਚੌਥੇ ਨੰਬਰ 'ਤੇ ਆਪਾਂ ਤੁਹਾਨੂੰ ਦਿਖਾਉਣ ਡਏ ਹਾਂ। ਇਹ ਗੱਭਣ ਆ, ਠੀਕ ਹੈ ਜੀ। ਦਿਨ ਹਜੇ ਲੈ ਕੇ ਜਾਊਗੀ, ਕੋਈ ਦਸ ਤੋਂ ਉੱਪਰ ਦਿਨ ਲੈ ਜਾਊਗੀ। ਬਾਕੀ ਥਣ ਲੇਵਾ ਆ ਤੁਸੀਂ ਕਰੋ ਚੈੱਕ, ਥਣ ਥੁਣ ਦਾ ਸਾਈਜ਼ ਚੰਗਾ, ਠੀਕ ਹੈ ਜੀ, ਤੇ ਹੱਥੀਂ ਚਵਾਈ ਵਾਲਾ ਥਣ ਹੈ। ਅੱਛਾ ਵੀਰ ਜੋਗੇ, ਇਹ ਕਿੰਨਾ ਕਹਿੰਦਾ ਫਿਰ ਮੁੱਲ ਲੈਣ ਦੇਣ?
ਇਹਦਾ ਮੁੱਲ ਜੀ ਆਪਾਂ ਚਾਲੀ ਹਜ਼ਾਰ ਕਰਦੇ ਹਾਂ, ਪੈਂਤੀ ਹਜ਼ਾਰ ਦੀ ਦੇ ਦਾਂਗੇ ਇਹ ਵੀ ਜੀ।
ਹਾਂਜੀ, ਪੈਂਤੀ ਦੀ।
ਇਹ ਸਾਰੀਆਂ ਜੀ ਚਾਰ ਗਾਵਾਂ, ਇਹ ਸਭ ਪੈਂਤੀ ਪੈਂਤੀ ਹਜ਼ਾਰ ਦੀਆਂ, ਇੱਕੇ ਰੇਟ ਦੀਆਂ ਜੀ ਸਾਰੀਆਂ।
ਹੂੰ,
ਇੱਕ ਗਾਂ ਇਹਦੇ ਵਿੱਚੋਂ ਚਾਲੀ ਹਜ਼ਾਰ ਵਾਲੀ ਹੈ ਜੀ।
ਠੀਕ ਆ, ਬਿਲਕੁਲ।
ਹਾਂਜੀ
ਜਿਹੜੀ ਆਪਾਂ ਦੂਜੇ ਨੰਬਰ ਦਿਖਾਈ ਹੈ।
ਹਾਂਜੀ, ਜਿਹੜੀ ਇੱਕ ਉਹ ਚਾਲੀ ਵਾਲੀ ਆ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਓਵਰਆਲ ਜਿੰਨੀਆਂ ਵਹਿੜਾਂ ਦੋਸਤੋ ਸਾਰੀਆਂ ਪੈਂਤੀ ਪੈਂਤੀ ਹਜ਼ਾਰ ਦੇ ਮੁੱਲ ਵਾਲੀਆਂ, ਤੇ ਉਹਨਾਂ ਦੇ ਵਿੱਚੋਂ ਵੀ ਕੋਈ ਫਿਕਸ ਨਹੀਂ ਗਾ, ਕੋਈ ਮੌਕੇ ਦਾ ਮੌ ਥੋੜ੍ਹਾ ਬਹੁਤਾ ਮਾਣ ਤਾਣ ਗੁੰਜਾਇਸ਼ ਜਿਹੜੀ ਆ, ਛੋਟ ਛੱਪਾ ਜਿਹੜਾ ਮੌਕੇ 'ਤੇ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਭਾਅ ਪੜਤਾ ਬਿਲਕੁਲ ਜਾਇਜ਼ ਆ, ਤੇ ਜਾਇਜ਼ ਭਾਅ ਪੜਤਾ ਦੋਸਤੋ ਤਸੱਲੀ ਕਰ ਲਿਓ, ਬੇਸ਼ੱਕ ਜਾਇਜ਼ ਭਾਅ ਪੜਤਾ ਕੋਈ ਹੋਰ ਵੀ ਵੀਰ ਇੱਧਰ ਉੱਧਰ ਆਪਾਂ ਵੀਡੀਓ ਪਾਉਂਦੇ ਆ, ਮੁੱਲ ਰੇਟ ਜਿਹੜਾ ਦੋਸਤੋ ਆਸੇ ਪਾਸਿਓਂ ਪਤਾ ਵੀ ਕਰਕੇ ਜਿਹੜਾ ਤੁਹਾਨੂੰ ਇੱਥੋਂ ਪਸ਼ੂ ਸਵੱਲਾ ਮਿਲ ਜੂਗਾ, ਠੀਕ ਆ, ਜਾਇਜ਼ ਮਿਲ ਜੂਗਾ। ਅੱਗੇ ਵੀਰ ਇਹ ਵੀ ਗੱਭਣ ਹੈ ਆਪਣੇ ਕੋਲ ਬੈਠ, ਇਹ ਸਾਹੀਵਾਲ ਕ੍ਰੋਸ ਅੰਕ ਚ ਆ ਗਈ ਜੀ।
ਇਹ ਵੀ ਗੱਭਣ ਹੈ ਜੀ। ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ ਤੇ ਆ ਗਈ।
ਠੀਕ ਆ ਠੀਕ ਆ। ਤੇ ਦਿਨ ਹਜੇ ਕਿੰਨੇ ਲੈ ਜੂਏ?
ਇਹ ਪੰਜ ਕੁ ਦਿਨ, ਚਾਰ ਪੰਜ ਦਿਨ ਖੜੂ ਜੀ।
ਚਾਰ ਪੰਜ ਦਿਨ।
ਹਾਂਜੀ,
ਠੀਕ ਆ, ਚਾਰ ਪੰਜ ਦਿਨ ਦਾ ਸਮਾਂ ਲੈ ਜੂ ਦੋਸਤੋ, ਜਿਹੜੀ ਮੈਂ ਤੁਹਾਨੂੰ ਇਹ ਲਾਸਟ ਦੇ ਵਿੱਚ ਵਹਿੜ ਦਿਖਾ ਰਿਹਾ, ਠੀਕ ਆ। ਤੇ ਕ੍ਰੋਸ ਅੰਕ ਦੇ ਵਿੱਚ ਆ, ਬਾਕੀ ਠੰਡੀ ਧੀਰੀ ਹੈ ਪੂਰੀ ਇਹ।
ਬਹੁਤ ਜ਼ਿਆਦਾ। ਬਹੁਤ ਸੋਹਣੀ ਜੀ।
ਆਹ ਦੇਖੋ ਜੀ, ਠੀਕ ਆ। ਬਾਕੀ ਹਵਾਨਾ ਹੂਨਾ ਜਿਹੜਾ ਤੁਸੀਂ ਵੇਖੋ ਦੋਸਤੋ ਬਹੁਤ ਸੋਹਣਾ, ਤੇ ਥਣ ਥੁਣ ਪੂਰਾ ਲੰਬਾਈ ਦੇ ਵਿੱਚ, ਠੀਕ ਆ। ਮੱਝਾਂ ਵਾਲਾ ਥਣ ਜਿਵੇਂ ਆਪਾਂ ਕਹਿ ਦਿੰਦੇ ਵੀ ਲੰਬਾ ਥਣ, ਮੱਝਾਂ ਵਾਲਾ ਥਣ ਲੱਗਾ ਵਹਿੜ ਦਾ। ਤੇ ਸੂਆ ਵੀਰ ਦੂਜਾ ਕਿ ਤੀਜਾ ਹੋਊਗਾ ਇਹ?
ਇਹ ਦੂਜਾ ਸੂਆ ਜੀ।
ਦੂਜੇ ਸੂਬੇ ਦੇ ਵਿੱਚ ਹੈ।
ਹਾਂਜੀ,
ਦਿਨ ਦੱਸਿਆ ਹਫ਼ਤਾ ਲੈ ਜੂਗੀ?
ਨਹੀਂ, ਸਭ ਤਾਂ ਪੰਜ ਪੰਜ ਤੋਂ ਚਾਰ ਪੰਜ ਦਿਨ ਹੀ ਖੜੂਗੀ ਜੀ।
ਠੀਕ ਹੈ ਜੀ, ਚਾਰ ਪੰਜ ਦਿਨ ਲੈ ਜੂਗੀ, ਠੀਕ। ਆ ਜਾਓ, ਲੈ ਆਓ ਜੀ।
ਘੁਮਾ ਲਓ ਜੀ। ਬਾਕੀ ਕੱਦ ਕਾਠ ਬਹੁਤੇ ਵੀਰ ਪੁੱਛਦੇ ਦੋਸਤੋ, ਹਾਈਟ ਜਿਹੜੀ ਆ ਮੀਡੀਅਮ ਹਾਈਟ ਦੇ ਵਿੱਚ ਆ। ਜਿੰਨੀਆਂ ਵਹਿੜਾਂ ਦਿਖਾਈਆਂ ਸਾਰੀ ਮੀਡੀਅਮ ਹਾਈਟ ਦੇ ਵਿੱਚ ਆ, ਨਾ ਬਾਹਲੇ ਵੱਡੇ ਕਵਾਂਗੇ ਤੇ ਨਾ ਹੀ ਦਰਮਿਆਨੇ ਆ, ਵਿੱਚ ਵਿਚਾਲੇ ਸਾਈਜ਼ ਆ ਵਹਿੜਾਂ ਦੇ, ਮੀਡੀਅਮ ਹਾਈਟ ਦੇ ਵਿੱਚ ਨੇ। ਇੱਕ ਵਾਰੀ ਵੀਰ ਉੱਥੋਂ ਘੁਮਾ ਕੇ ਫਿਰ ਬੰਨ ਲਿਆ ਜੀ। ਆ ਲੈ ਜੀ, ਕੋਈ ਨਹੀਂ, ਬੰਨ ਲਓ ਜੀ। ਆਹ ਦੇਖੋ। ਅੱਛਾ ਵੀਰ, ਫਿਰ ਇਹ ਜਿਹੜੀ ਲਾਸਟ ਤੇ ਵਹਿੜ ਦਿਖਾਈ ਜਾਂਦਾ, ਕੀ ਮੁੱਲ?
ਇਹਦਾ ਜੀ ਮੁੱਲ ਆਪਾਂ ਚਾਲੀ ਹਜ਼ਾਰ ਕਰਦੇ ਹਾਂ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀ ਜੀ।
ਇਹ ਵੀ ਪੈਂਤੀ ਦੀ ਹੋ ਜਾਊਗੀ।
ਹਾਂਜੀ।
ਠੀਕ ਆ ਜੀ, ਠੀਕ ਆ, ਪੈਂਤੀ ਦੀ। ਇੱਕ ਲਾਸਟ ਦੇ ਵਿੱਚ ਆਪਣੇ ਕੋਲ ਇਹ ਝੋਟੀ ਆ ਗਈ ਹੈ।
ਝੋਟੀ ਹੈਗੀ ਜੀ ਇਹ।
ਠੀਕ ਆ, ਇਹ ਮਤਲਬ ਗੱਭਣ ਆ ਜੀ,
ਇਹ ਗੱਭਣ ਜੀ ਪੰਜਾਂ ਮਹੀਨਿਆਂ ਦੀ।
ਆਪਣੇ ਹੱਥੀਂ ਚੈੱਕ ਹੋਈ ਹੈ?
ਹਾਂਜੀ, ਚੈੱਕ ਪਾਸ ਹੈ ਜੀ।
ਚੈੱਕ ਪਾਸ ਹੈ ਜੀ।
ਹਾਂਜੀ।
ਗੱਭਣ ਜਿਹੜੀ ਦੋਸਤੋ ਅੱਗੇ ਤੁਸੀਂ ਇਹ ਝੋਟੀ ਦੇਖ ਰਹੇ ਹੋ ਤੇ ਚੈੱਕ ਪਾਸ ਆ, ਠੀਕ ਆ। ਬਾਕੀ ਆਹ ਝੋਟੀ ਦੀ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਵੇਖ ਸਕਦੇ ਹੋ। ਉਮਰ ਹੋਊਗੀ ਕੋਈ ਢਾਈ ਤਿੰਨ ਸਾਲ ਦੇ ਲਾਗੇ,
ਹਾਂਜੀ, ਇੰਨੀ ਕੁ ਤਿੰਨ ਕੁ ਸਾਲ ਦੇ ਲਗਭਗ।
ਠੀਕ ਹੈ, ਢਾਈ ਤਿੰਨ ਸਾਲ ਦੀ ਜਿਹੜੀ ਦੋਸਤੋ ਉਮਰ ਹੈਗੀ, ਠੀਕ ਆ। ਤੇ ਪੰਜ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਠੀਕ ਆ। ਤੇ ਮੀਡੀਅਮ ਦੀ ਮੀਡੀਅਮ ਹਾਈਟ ਮੀਡੀਅਮ ਆ, ਪਰ ਅੱਗੇ ਬਹੁਤੇ ਵੀਰ ਜਿਹੜੇ ਦੋਸਤੋ ਡਿਮਾਂਡ ਰੱਖਦੇ ਆ ਵੀ ਘੱਟੋ ਘੱਟ ਵੀ ਕੋਈ ਝੋਟੀ ਚਾਹੀਦੀ ਆ, ਗੱਭਣ ਚਾਹੀਦੀ ਪੰਜ ਮਹੀਨੇ ਦੀ, ਚਾਰ ਮਹੀਨੇ ਦੀ, ਉਹਨਾਂ ਲਈ ਆ ਖਾਸ ਤੌਰ 'ਤੇ ਤੁਸੀਂ ਉਹ ਜ਼ਰੂਰ ਹੱਥ ਪਾ ਸਕਦੇ ਹੋ ਜਿਹੜੇ ਵੀਰ ਉਡੀਕ ਕਰਦੇ ਪਏ ਆ ਜਾਂ ਲੱਭ ਰਹੇ ਸੀਗੇ ਪਸ਼ੂ ਵੀ ਝੋਟੀ ਚਾਹੀਦੀ ਆ ਪਹਿਲੇ ਸੂਏ, ਠੀਕ ਹੈ ਜੀ।
ਫੇਸ ਵਿਖਾ ਦਿਓ ਤੁਹਾਨੂੰ।
ਬਾਕੀ ਆ ਫੇਸ ਵਿਖਾ ਦਿਓ ਜੀ, ਕੋਈ ਗੱਲ ਨਹੀਂ। ਬਾਕੀ ਝੋਲੀ ਝਾਲੀ ਪੂਰੀ ਵਧੀਆ, ਠੀਕ ਹੈ ਜੀ। ਚਾਰ ਥਣ, ਚਾਰੇ ਥਣ ਜਿਹੜੇ ਦੋਸਤੋ ਝੋਲੀ ਝਾਲੀ ਆਪਾਂ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਦਿਖਾ ਦਿੰਦੇ ਹਾਂ।
ਵੇਖ ਲਓ ਫੇਸ।
ਆਹ ਆਹ ਰੁਕੇ, ਠੀਕ ਹੈ ਜੀ। ਆਹ ਮੂੰਹ ਮੱਥਾ ਤੇ ਆਹ ਸਿੰਗੀ ਸੁੰਗੀ ਹੈ ਜਿਹੜੀ ਦੋਸਤੋ ਤੁਸੀਂ ਆਹ ਦੇਖ ਸਕਦੇ ਹੋ। ਠੀਕ ਹੈ ਜੀ, ਲੈ ਜੀ, ਠੀਕ ਆ, ਆਹ ਲਓ ਜੀ, ਠੀਕ ਆ। ਥਣ ਥੁਣ ਪੂਰਾ ਜਿਹੜਾ ਦੋਸਤੋ ਵਧੀਆ ਲੱਗਾ, ਠੀਕ ਹੈ। ਤੇ ਆ ਜਾਓ। ਅੱਛਾ ਵੀਰ ਜੋਗੇ ਬਾਈ, ਕਿੰਨੇ ਕੁ ਦੀ ਇਹ ਝੋਟੀ ਹੁੰਦੀ ਹੈ ਫਿਰ?
ਇਹਦਾ ਵੀ ਮੁੱਲ ਚਾਲੀ ਹਜ਼ਾਰ ਕਰਦੇ ਹਾਂ, ਇਹ ਵੀ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ, ਪੈਂਤੀ ਦੀ,
ਸੇਲ ਲੱਗ ਗਈ ਸਾਰੀ, ਪੈਂਤੀ ਪੈਂਤੀ ਦੀਆਂ ਦੇ ਦੇਣੀਆਂ ਜੀ।
ਪੈਂਤੀ ਪੈਂਤੀ ਦੀ ਲਾਤੀ ਹੈ।
ਹਾਂਜੀ, ਇੱਕੋ ਚਾਲੀ ਦੀ ਸਭ ਪੈਂਤੀ ਪੈਂਤੀ ਸੇਲ ਹੀ ਆ ਜੀ।
ਲੈ ਵੀ, ਅੱਛਾ ਜੀ, ਲਾਟਰੀ ਕੱਢਤੀ ਪਈ ਅੱਜ ਤਾਂ ਹੈ, ਆਫਰ ਹੀ ਅੱਜ ਤੇ ਹੈ।
ਹਾਂਜੀ। ਹਾਂਜੀ, ਕੋਈ ਰੇਟ ਕਰ। ਹਾਂਜੀ ਹਾਂਜੀ।
ਲੈ ਵੀ ਅੱਜ ਦੋਸਤੋ ਪੈਂਤੀ ਪੈਂਤੀ ਹਜ਼ਾਰ ਦੇ ਬਿਲਕੁਲ ਸੱਜਰ ਪਸ਼ੂ ਕਰਤੇ ਆ ਵੀਰ ਨੇ।
ਹਾਂ,
ਤੇ ਸਮੇਂ ਸਮੇਂ ਦੇ ਨਾਲ ਤੁਸੀਂ ਵੀ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਬਿਲਕੁਲ ਸਵੱਲੇ ਆ ਤੇ ਤਸੱਲੀ ਤੁਹਾਡੀ ਆ, ਠੀਕ ਆ। ਪਸ਼ੂ
ਬਾਕੀ ਵੀਰ ਜੀ ਇਹਨਾਂ ਵਿੱਚੋਂ ਕਰ ਦਾਂਗੇ, ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ ਵੀਰੇ।
ਵਧੀਆ ਕਰ ਦਾਂਗੇ, ਜਿਹੜਾ ਵੀ ਕੋਈ ਵੀਰ ਨੇ ਲੈਣੀ ਹੋਵੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦੋ ਤਿੰਨਾਂ ਚੌਂ ਪਸ਼ੂਆਂ ਦੀ ਮਾਰ ਕੇ ਵਿਖਾ ਕੇ ਧਾਰਾਂ ਜਿਹੜੀਆਂ ਝੋਟਾ ਵਹਿੜਾਂ ਚੋਈਆਂ ਆਪਣਾ ਸੂਈਆਂ ਨੇ ਤਾਜ਼ੀਆਂ।
ਮਾਰੋ ਮਾਰੋ ਮਾਰੋ।
ਆ ਜਾਓ।
ਹਾਂਜੀ। ਆਵੇ ਪਾਣੀ ਇੱਧਰ ਪਿਆ ਲੀਟਰ। ਕਿਹੜੇ ਕਿਹੜੇ ਵਧੀਆ ਨੂੰ ਮਾਰ ਹਲਾ ਆਪਾਂ ਸਾਰੀ
ਬਸ ਠੀਕ ਹੈ ਜੀ। ਸੋ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਕੱਲ੍ਹ ਸੂਈ ਵਹਿੜ ਆ, ਠੀਕ ਆ, ਇਹ ਵੀ ਆਪਾਂ ਬਿਲਕੁਲ ਤੁਹਾਨੂੰ ਧਾਰ ਚੁਆਈ ਜਿਹੜੀ ਹੈ ਕਰਕੇ ਦਿਖਾ ਦਿੰਦੇ ਵੀਡੀਓ ਦੇ ਵਿੱਚ, ਚੌਂ ਥਣਾਂ ਦੀ ਚੈੱਕ ਪਾਸ ਕਰਾ ਦਿੰਦੇ ਆ। ਆਹ ਦੇਖੋ ਜੀ।
ਉਹ ਗਾੜੀ ਨਹੀਂ ਮਾਰੀ।
ਓਕੇ ਰਿਪੋਰਟ ਜੀ।
ਜਿਹਦੇ ਧਿਆਨ ਰੱਖੀ ਮਾੜਾ ਇੱਧਰ ਚੁੰਗਣਾ ਜਾਂ ਕਰਦੇ ਕਰਦੇ ਕਰਦੇ।
ਅਰੇ ਮੈਂ ਦੱਸ।
ਸੋ ਦੋਸਤੋ ਇਹ ਸਨ ਅੱਜ ਵੀਰ ਜੋਗੇ ਦੇ ਕੋਲ ਪਸ਼ੂ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਪਿੰਡ ਡਾਲੇਕੇ ਕਰਨੀ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।